ਫਤਿਹਗੜ੍ਹ ਜ਼ਿਲ੍ਹੇ ਦੇ ਵਿੱਚ ਘੱਟੋ ਘੱਟ 600 ਏਕੜ ਜ਼ਮੀਨ ਜਿਹੜੀ ਹੈਗੀ ਆ, ਉਹ ਜਿਹੜੀ ਬਿਮਾਰੀ ਪਈ ਸੀ ਉਹਦੀ ਮਾਰ ਦੇ ਵਿੱਚ ਆ ਚੁੱਕੀ ਆ। ਉਸ ਦੇ ਉੱਤੇ ਕੋਈ ਸਵਾਲ ਨਹੀਂ ਉਹਨਾਂ ਨੇ ਕੀਤਾ, ਕੋਈ ਜਵਾਬ ਨਹੀਂ ਦਿੱਤਾ ਹੈਗਾ ਕਿ ਇਹਨਾਂ ਦਾ ਕੋਈ ਜਿਹੜਾ ਹੈਗਾ ਇਹਨਾਂ ਨੂੰ ਮੁਆਵਜ਼ਾ ਦਵਾਂਗੇ। ਨੰਬਰ 2, ਇੰਨਾ ਝਾੜ ਘਟ ਗਿਆ, ਉਹਦੇ ਲਈ ਜਿਹੜਾ ਹੈਗਾ ਕੋਈ ਮੁਆਵਜ਼ਾ ਜਿਹੜਾ ਹੈਗਾ ਦਵਾਂਗੇ, ਉਹਦੇ ਤੇ ਕੋਈ ਗੱਲ ਨਹੀਂ ਕੀਤੀ। ਮੰਡੀਆਂ ਦੇ ਵਿੱਚ ਚੱਕ ਕੇ ਇੱਕ ਮੁੱਠੀ ਦੇ ਨਾਲ, ਇਹ ਸੁੱਕੀ ਜੀਰੀ ਹੈ ਜੀ, ਇਹ ਗਿੱਲੀ ਜੀਰੀ ਹੈ। ਅੱਜ ਹਾਲਤ ਦੇਖੋ ਕਿ ਪੰਜਾਬ ਨੂੰ ਜਿਹੜਾ ਹੈਗਾ ਮੂਰਖ ਬਣਾਉਣ ਦੀ ਕੋਸ਼ਿਸ਼ ਕਰ ਰਹੇ ਆ। ਪੰਜਾਬ ਐਤਕੀ ਜੀਰੀ ਜਿੰਨੀ ਅੱਗੇ ਖਰੀਦਦਾ ਹੈਗਾ, ਉਨੀ ਜੀਰੀ ਦੀ ਪ੍ਰੋਡਕਸ਼ਨ ਹੀ ਹੈ ਨਹੀਂ। ਸਾਰੀ ਦੀ ਸਾਰੀ ਜੀਰੀ ਹੈਗੀ ਆ ਜਿਹੜੀ ਉਹ ਖਰਾਬ ਹੋ ਚੁੱਕੀ ਹੈ, ਜਾਂ ਬਿਮਾਰੀ ਦੀ ਮਾਰ ਚ ਆ ਗਈ ਜਾਂ ਜਿਹੜੀ ਹੜ੍ਹਾਂ ਦੀ ਮਾਰ ਦੇ ਵਿੱਚ ਆ ਗਈ। ਕਿ ਦਰਿਆ ਦੇ ਵਿੱਚ ਘੱਟੋ ਘੱਟ 5500 ਏਕੜ ਜ਼ਮੀਨ ਖਰੇ ਗਈ, ਜਿਹਦਾ ਕੋਈ ਨਾਂ ਨਿਸ਼ਾਨ ਨਹੀਂ ਹੈਗਾ, ਉਸ ਦੇ ਉੱਤੇ ਕੋਈ ਬੋਲਦੇ ਨਹੀਂ ਹੈਗੇ। ਆਪਣਾ ਜਿਹੜਾ ਹੈਗਾ ਚੜ੍ਹਦੀ ਕਲਾ ਫੰਡ ਬਣਾ ਕੇ ਉਹਦੇ ਵਿੱਚ ਕਰੋੜਾਂ ਰੁਪਈਆ ਇਕੱਠਾ ਕਰਕੇ ਉਹਦੇ ਵਿੱਚੋਂ 5 ਕਰੋੜ ਰੁਪਈਆ ਦੇ ਕੇ ਉਹਦੇ ਉੱਤੇ ਵੱਡੇ ਵੱਡੇ ਜਿਹੜੇ ਹੈਗੇ ਆ ਸਮਾਗਮ ਕਰਕੇ ਤੇ ਉਹ ਜਿਹੜਾ ਹੈਗਾ ਲੋਕਾਂ ਦੇ ਜਿਹੜਾ ਹੈਗਾ ਉਹ ਦਿਖਾਉਣ ਦੀ ਕੋਸ਼ਿਸ਼ ਕਰਦੇ ਹੈਗੇ ਆ। ਪੰਜਾਬ ਅੱਜ ਡੁੱਬਦਾ ਜਾ ਰਿਹਾ। ਕਦੇ ਹੜ੍ਹਾਂ ਨੇ ਡੋਬਤਾ, ਕਦੇ ਸੋਕੇ ਨੇ ਡੋਬਤਾ, ਕਦੇ ਬਿਮਾਰੀ ਨੇ ਡੋਬਤਾ, ਕਿਸਾਨੀ ਮਰ ਰਹੀ ਹੈ। ਇੱਥੇ ਲੋਕਾਂ ਨੇ ਪ੍ਰਸ਼ਾਸਨ ਕੋਲ ਜਿਹੜਾ ਹੈਗਾ ਮੰਗ ਪੱਤਰ ਦੇ ਦੇ ਕੇ ਬਸ ਹੋ ਗਈ।